Jagbani ਟੀਵੀ ਦੇਖ ਰਹੇ ਸਾਰੇ ਸਰੋਤਿਆਂ ਦਾ ਸਵਾਗਤ, ਮੈਂ ਹਾਂ ਵਰੁਣ ਭੱਟ। ਤਾਂ ਲਗਾਤਾਰ jagbani ਦੇ ਉੱਪਰ ਜਲੰਧਰ ਜਿਮਨੀ ਚੋਣ ਨੂੰ ਲੈ ਕੇ ਹਰ ਇੱਕ ਅਪਡੇਟ ਆਪਣੇ ਸਰੋਤਿਆਂ ਤੱਕ ਪਹੁੰਚਾਈ ਜਾ ਰਹੀ ਹੈ। ਤਾਂ ਹੁਣ ਚਰਚਾ ਕਰਾਂਗੇ, ਸਾਡੇ ਨਾਲ ਸਟੂਡੀਓ ਦੇ ਵਿੱਚ jagbani ਦੇ ਰੈਜ਼ੀਡੈਂਟ ਐਡੀਟਰ ਰਣਦੀਪ ਵਸ਼ਿਸ਼ਟ ਮੌਜੂਦ ਨੇ। ਤਾਂ ਜਿਸ ਤਰੀਕੇ ਦੇ ਨਾਲ ਕੱਲ ਚਰਚਾ ਕਰ ਰਹੇ ਸੀ, ਤਾਂ jagbani ਦੀ ਖਬਰਾਂ ਤੇ ਮੋਹਰ ਲਗਾਤਾਰ ਲੱਗਦੀ ਨਜ਼ਰ ਆ ਰਹੀ ਹੈ। ਤਾਂ ਹੁਣ ਜਿਸ ਤਰੀਕੇ ਨਾਲ ਮੁੱਖ ਮੰਤਰੀ ਭਗਵੰਤ ਮਾਨ ਹੋਣਾ ਨੇ ਕਿਹਾ ਸੀ ਕਿ ਮਹਿੰਦਰ ਭਗਤ ਜੇਕਰ ਜਿੱਤਦੇ ਹਨ ਤਾਂ ਉਹਨਾਂ ਨੂੰ ਮੰਤਰੀ ਮੰਡਲ ਦੇ ਵਿੱਚ ਲਿਆ ਜਾਵੇਗਾ, ਤਾਂ ਇੱਕ ਐਕਸਕਲੂਸਿਵ ਜਾਣਕਾਰੀ ਸਾਡੇ ਰੈਜ਼ੀਡੈਂਟ ਐਡੀਟਰ ਰਣਦੀਪ ਵਸ਼ਿਸ਼ਟ ਜੀ ਹੋਣਾ ਕੋਲ ਮੌਜੂਦ ਹੈ, ਤਾਂ ਗੱਲਬਾਤ ਕਰਾਂਗੇ, ਚਰਚਾ ਕਰਾਂਗੇ। ਸਰ, ਕਿਵੇਂ ਦੇਖਦੇ ਹੋ, ਕੱਲ ਜਿਸ ਤਰੀਕੇ ਨਾਲ ਚਰਚਾ ਕਰ ਰਹੇ ਸੀ, ਰਾਤ ਵੀ ਇਹੀ ਚਰਚਾ ਹੋਈ ਕਿ ਜਿਹੜੀ ਵੋਟ ਪਰਸੈਂਟੇਜ ਘੱਟ ਹੋਈ ਹੈ, ਤੁਸੀਂ ਸਾਫ਼ ਤੌਰ ਤੇ ਕਿਹਾ ਕਿ ਜਿੰਨੀਆਂ ਵੀ ਸਰਕਾਰਾਂ ਹੁੰਦੀਆਂ ਜਿਮਨੀ ਚੋਣ ਹਮੇਸ਼ਾ ਉਹੀ ਜਿੱਤਦੀਆਂ ਆਈਆਂ ਨੇ, ਤਾਂ ਇਹ ਕਿਤੇ ਨਾ ਕਿਤੇ ਇੱਕ ਤੀਰ ਦੇ ਨਾਲ ਭਗਵੰਤ ਮਾਨ ਦੋ ਨਿਸ਼ਾਨੇ ਲਾ ਗਏ। ਵੋਟ ਪਰਸੈਂਟੇਜ ਘੱਟ ਹੋਈ, ਅਕਾਲੀ ਦਲ ਦਾ ਬੁਰਾ ਹਾਲ, ਸਥਿਤੀ ਬੜੀ ਉਹਨਾਂ ਦੀ ਨਿਰਾਸ਼ਾਜਨਕ ਹੈਗੀ ਹੈ, ਆਤਮ ਚਿੰਤਨ ਜਿਹੜਾ ਹੈਗਾ ਕਰਨ ਦੀ ਬਹੁਤ ਸਖਤ ਜ਼ਰੂਰਤ ਹੈ। ਤਾਂ ਕਿਤੇ ਨਾ ਕਿਤੇ ਇੱਕ ਬਾਗੀ ਧੜਾ ਅਕਾਲੀ ਦਲ ਦੇ ਵਿੱਚ ਪੈਦਾ ਹੋਇਆ। ਤਾਂ ਦੂਜੇ ਪਾਸੇ ਚਰਨਜੀਤ ਸਿੰਘ ਚੰਨੀ, ਜਿਹੜੇ ਹਾਲ ਹੀ ਦੇ ਵਿੱਚ ਜਲੰਧਰ ਤੋਂ ਐਮਪੀ ਬਣੇ, ਕਾਂਗਰਸ ਦੇ ਵਿੱਚ ਉਹਨਾਂ ਦਾ ਕੱਦ ਕਿਤੇ ਵਧਣਾ ਸੀ, ਹੁਣ ਕਿਤੇ ਨਾ ਕਿਤੇ ਉਹ ਘਟਦਾ ਦਿਖਾਈ ਦੇ ਰਿਹਾ। ਕਿਤੇ ਨਾ ਕਿਤੇ ਚੰਨੀ ਹੋਣਾ ਨਾਲ ਸਿਆਸਤ ਵੀ ਜਿਹੜੀ ਹੈਗੀ ਇੰਟਰਨਲ ਕਿਤੇ ਨਾ ਕਿਤੇ ਜੋ ਇਨਫਾਈਟਿੰਗ ਲਗਾਤਾਰ ਕਾਂਗਰਸ ਦੇ ਵਿੱਚ ਖਬਰਾਂ ਸਾਹਮਣੇ ਆਉਂਦੀਆਂ ਸੀ, ਤੁਹਾਨੂੰ ਲੱਗਦਾ ਕਿ ਉਹ ਮਾਹੌਲ ਬਣਿਆ ਜੋ ਨਤੀਜੇ ਸਾਹਮਣੇ ਆ ਰਹੇ ਨੇ?
ਦੇਖੋ ਵਰੁਣ ਜੀ, ਸਭ ਤੋਂ ਪਹਿਲਾਂ ਜਿਸ ਤਰ੍ਹਾਂ ਕੱਲ੍ਹ ਸ਼ਾਮ ਨੂੰ ਆਪਾਂ ਇੱਕ ਐਨਾਲਿਸਿਸ ਕੀਤਾ ਸੀ ਜਲੰਧਰ ਵੈਸਟ ਸੀਟ ਦਾ, ਤੇ ਕੱਲ੍ਹ ਹੀ ਆਪਾਂ ਇਹ ਜਾਣਕਾਰੀ ਆਪਣੇ ਜਿਹੜੇ ਦਰਸ਼ਕਾਂ ਨੂੰ, ਸਰੋਤਿਆਂ ਨੂੰ ਦਿੱਤੀ ਸੀ ਕਿ ਜਿਹੜੀ ਫਾਈਟ ਉਹ ਆਮ ਆਦਮੀ ਪਾਰਟੀ ਮਤਲਬ ਸਰਕਾਰ ਅਤੇ ਕਾਂਗਰਸ ਦੇ ਦਰਮਿਆਨ ਹੋਵੇਗੀ। ਔਰ ਇਸ ਗੱਲ ਦਾ ਵੀ ਜਿਹੜੇ ਸਾਡੇ ਜਿਹੜੇ ਸੂਤਰ ਸੀਗੇ, ਜੋ ਗਰਾਊਂਡ ਦੇ ਉੱਪਰ ਜਿਨ੍ਹਾਂ ਨੇ ਲਗਾਤਾਰ ਕੰਮ ਕੀਤਾ, ਉਹਨਾਂ ਨੇ ਦੱਸਿਆ ਕਿ ਜਿਹੜਾ ਸਰਕਾਰ ਐਜ ਦੇ ਉੱਪਰ ਹੋਏਗੀ ਆ। ਔਰ ਮੈਂ ਦੱਸਦਾ ਕਿ ਜਿਹੜਾ ਰਿਜ਼ਲਟ ਜਿਸ ਤਰ੍ਹਾਂ ਡੇ ਜਿਹੜਾ ਰਾਊਂਡ ਵਾਈਜ਼ ਰਾਊਂਡ ਮਹਿੰਦਰ ਭਗਤ ਦੀ ਜਿਹੜੀ ਲੀਡ ਹੈ ਲਗਾਤਾਰ ਮਜ਼ਬੂਤ ਹੁੰਦੀ ਜਾ ਰਹੀ ਹੈ। 6 ਆਪਾਂ ਗੇੜਾਂ ਦੀ ਜੇ ਗੱਲ ਕਰੀਏ ਤੇ ਉਹ ਜਿਹੜੀ ਲੀਡ ਹੈਗੀ ਉਹ ਇੱਥੇ ਪਹੁੰਚ ਚੁੱਕੀ ਹੈ ਕਿ ਸ਼ਾਇਦ ਉਸ ਨੂੰ ਹੁਣ ਤੋੜਨਾ ਲਗਭਗ ਅਸੰਭਵ ਹੋਏਗਾ। ਔਰ ਜੇ ਆਪਾਂ ਗੱਲ ਕਰੀਏ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਲੀਡ ਕਾਫੀ ਹੋਰ ਮਜ਼ਬੂਤ ਹੋਵੇਗੀ ਤਾਂ ਮਹਿੰਦਰ ਭਗਤ ਦਾ ਉੱਥੋਂ ਜਿਹੜਾ ਉਹ ਜਿੱਤ ਵੱਲ ਨੂੰ ਵੱਧ ਰਹੇ ਨੇ ਤਾਂ ਕੋਈ ਗਲਤ ਨਹੀਂ ਹੋਏਗਾ। ਫਿਲਹਾਲ ਹਜੇ ਰੁਝਾਨ ਨੇ ਔਰ ਬਦਲਦੇ ਵੀ ਨੇ, ਲੇਕਿਨ ਇਹ ਟ੍ਰੈਂਡ ਨੇ ਜਿਹੜੇ, ਕਿਉਂਕਿ 6 ਦੇ 6 ਰਾਊਂਡਸ ਦੇ ਵਿੱਚ ਇਹ ਹੋਇਆ ਹੈਗਾ ਤੇ ਉਹ ਜਿਹੜੀ ਇਹ ਬਹੁਤ ਵੱਡੀ ਇੱਕ ਰਾਹਤ ਦੀ ਖਬਰ ਹੈ ਆਮ ਆਦਮੀ ਪਾਰਟੀ ਵਾਸਤੇ, ਸਪੈਸ਼ਲੀ ਸੀਐਮ ਭਗਵੰਤ ਮਾਨ ਵਾਸਤੇ। ਕਿਉਂ? ਜੇ ਆਪਾਂ ਗੱਲ ਕਰੀਏ ਚਾਹੇ ਬੀਜੇਪੀ, ਚਾਹੇ ਆਮ ਆਦਮੀ ਪਾਰਟੀ ਜਾਂ ਕਾਂਗਰਸ, ਉਹਨਾਂ ਦੇ ਜਿਹੜੇ ਨੈਸ਼ਨਲ ਦੇ ਲੀਡਰ ਸੀ ਉਹਨਾਂ ਨੇ ਇੱਥੋਂ ਦੂਰੀ ਬਣਾਈ ਸੀ ਔਰ ਸਾਰਾ ਕੁਝ ਆਪਣੀ ਸੂਬਾਈ ਲੀਡਰਸ਼ਿਪ ਤੇ ਛੱਡਿਆ ਸੀ। ਭਗਵੰਤ ਮਾਨ ਨੇ ਐਜ਼ ਏ ਟੀਮ ਲੀਡਰ ਉਸ ਚੀਜ਼ ਨੂੰ ਆਪਣੇ ਹੱਥ 'ਚ ਲਿਆ, ਓਨਰਸ਼ਿਪ ਲਈ, ਉੱਥੇ ਡੇਰਾ ਲਾਇਆ ਪੱਕੇ ਤੌਰ ਤੇ, ਆਪਣੀ ਉਹਨਾਂ ਦੀ ਕੈਬਨਿਟ ਦੇ ਮਿਨਿਸਟਰਸ ਦੀ ਡਿਊਟੀਆਂ ਲਾਈਆਂ, ਐਮਐਲਏ ਸੰਗਠਨ ਦੇ ਜਿਹੜੇ ਉਹਨਾਂ ਦੇ ਲੋਕ ਸੀ ਉਹਨਾਂ ਨੂੰ ਲਾਇਆ, ਮਾਰਕ ਕੀਤਾ। ਜੇ ਮੈਂ ਗੱਲ ਕਰਾਂ ਗਲੀ ਮੁਹੱਲਿਆਂ ਨੂੰ ਮਾਰਕ ਕੀਤਾ, ਉਹਦਾ ਨਤੀਜਾ ਤੁਹਾਡੇ ਸਾਹਮਣੇ ਹੈਗਾ। ਦੂਜੇ ਪਾਸੇ ਤੁਸੀਂ ਕਾਂਗਰਸ ਦੀ ਗੱਲ ਕੀਤੀ ਹੈ, ਬੇਸ਼ੱਕ ਕਾਂਗਰਸ ਲੱਗ ਰਿਹਾ ਸੀ ਕਿ ਫਾਈਟ ਦੇਵੇਗੀ, ਲੇਕਿਨ ਇੱਥੋਂ ਜਿਹੜੀ ਫਿਲਹਾਲ ਕਾਂਗਰਸ ਫਾਈਟ ਦੇ ਵਿੱਚ ਬਹੁਤ ਜ਼ਿਆਦਾ ਦਿਖਾਈ ਨਹੀਂ ਦੇ ਰਹੀ। ਉਹਦਾ ਕਾਰਨ ਕਿ ਉੱਥੇ ਜੋ ਸਾਡੇ ਸੂਤਰ ਦੱਸਦੇ ਨੇ ਕਿ ਚਰਨਜੀਤ ਸਿੰਘ ਚੰਨੀ, ਸਾਬਕਾ ਮੁੱਖ ਮੰਤਰੀ, ਜਿਹੜੇ ਜਲੰਧਰ ਦੇ ਐਮਪੀ ਵੀ ਨੇ, ਉਹ ਅਲੱਗ ਥਲੱਗ ਹੋਏ, ਇਕੱਲੇ ਮਹਿਸੂਸ ਕਰਦੇ ਸੀ। ਕਿਉਂ? ਕਿਉਂਕਿ ਕਾਂਗਰਸ ਪਾਰਟੀ ਦੇ ਵਿੱਚ ਵੀ ਦੂਜੇ ਧੜੇ ਸੀ ਜਿਹੜੇ ਬਹੁਤ ਸਾਰੇ ਸਿਰਮੌਰ ਬਣਨ ਦੀ ਕੋਸ਼ਿਸ਼ ਦੇ ਵਿੱਚ ਨੇ, ਉਹ ਅੰਦਰੋਂ ਨਹੀਂ ਸੀ ਚਾਹੁੰਦੇ ਕਿ ਇੱਥੋਂ ਜਿਹੜੀ ਕਾਂਗਰਸ ਪਾਰਟੀ ਜਿੱਤੇ, ਕਿਉਂਕਿ ਅਗਰ ਕਾਂਗਰਸ ਉੱਥੋਂ ਜਿੱਤਦੀ ਹੈ ਤਾਂ ਨਿਸ਼ਚਿਤ ਰੂਪ ਦੇ ਵਿੱਚ ਚਰਨਜੀਤ ਸਿੰਘ ਚੰਨੀ ਦਾ ਕੱਦ ਪਹਿਲਾਂ ਹੀ, ਕਿਉਂਕਿ ਕਾਂਗਰਸ ਹਾਈ ਕਮਾਂਡ ਦੇ ਕੋਲ ਹੀ ਬਹੁਤ ਵੱਡਾ ਹੈਗਾ, CWC ਦੇ ਮੈਂਬਰ ਨੇ, ਸਾਬਕਾ CM ਨੇ, ਤੇ ਉਹ ਇੱਕ ਕਾਂਗਰਸ ਦੇ ਇੱਕ ਐਸੇ ਲੀਡਰ ਦੇ ਰੂਪ ਦੇ ਵਿੱਚ ਡਿਵੈਲਪ ਹੋ ਜਾਣਗੇ ਕਿਸੇ ਸਮੇਂ, ਜੇ ਆਪਾਂ ਗੱਲ ਕਰੀਏ ਉਹ ਕੈਪਟਨ ਅਮਰਿੰਦਰ ਸਿੰਘ ਦੀ ਤਰ੍ਹਾਂ। ਤੇ ਫਿਲਹਾਲ ਉਹ ਸਥਿਤੀ ਨਹੀਂ ਬਣੀ ਔਰ ਆਮ ਆਦਮੀ ਪਾਰਟੀ ਉੱਥੋਂ ਅੱਗੇ ਜਾ ਰਹੀ ਹੈ, ਜਿੱਤ ਵੱਲ ਨੂੰ ਵੱਧਦੀ ਜਾ ਰਹੀ ਹੈ ਔਰ ਕੁਝ ਟਾਈਮ ਦੇ ਵਿੱਚ, ਕਰੀਬ 1-1.5 ਘੰਟੇ ਦੇ ਵਿੱਚ ਹੋਰ ਇਹ ਸਥਿਤੀ ਸਪਸ਼ਟ ਹੋ ਜਾਏਗੀ। ਇਹਦੇ ਕਈ ਮਾਇਨੇ ਨੇ। ਪਹਿਲਾ ਜਿਹੜਾ ਮਾਇਨਾ ਇਹ ਹੈ ਕਿ 2.5 ਸਾਲ ਦੀ ਡਿਵੈਲਪਮੈਂਟ ਲਈ ਲੋਕਾਂ ਨੇ ਮੋਹਰ ਲਗਾਈ ਹੈ। ਲੋਕਲ ਇਸ਼ੂਜ਼ ਭਾਰੀ ਰਹੇ। ਜੇ ਆਪਾਂ ਕੰਪੈਰੀਜ਼ਨ ਕਰੀਏ 2022 ਦੀ ਪਹਿਲਾਂ ਚੋਣ, ਜਿੱਥੇ ਕਿ ਸ਼ੀਤਲ ਅੰਗੁਰਾਲ ਜਿੱਤੇ, ਫਿਰ ਆਪਾਂ ਗੱਲ ਕਰੀਏ ਚਰਨਜੀਤ ਸਿੰਘ ਚੰਨੀ ਜਿਹੜੇ 1557 ਜਾਂ ਸਮਥਿੰਗ ਵੋਟਾਂ ਨਾਲ ਪਿਛਲੀ ਜਿਹੜੀ ਕੁਝ ਮਹੀਨੇ ਪਹਿਲਾਂ ਜਿਹੜੀ ਲੋਕ ਸਭਾ ਇਲੈਕਸ਼ਨ ਉਹਦੇ ਚ ਅੱਗੇ ਆਏ ਨੇ, ਉਦੋਂ ਉਸ ਤਰ੍ਹਾਂ ਇਸ਼ੂ ਕੁਝ ਹੋਰ ਸੀਗੇ।
ਜਲੰਧਰ ਵੈਸਟ ਤੋਂ
ਲੇਕਿਨ ਹੁਣ ਇੱਕਦਮ ਸਰਕਾਰ ਆ ਜਿਹੜੀ, ਲੋਕਾਂ ਨੇ ਲੋਕਲ ਸਥਾਨੀ ਸਰਕਾਰ ਨੂੰ ਦੇਖਿਆ ਔਰ ਭਗਵੰਤ ਮਾਨ ਸਾਹਿਬ ਨੇ, ਕਿਉਂਕਿ ਉਹਨਾਂ ਦੇ ਲਈ ਇੱਕ ਮੁੱਛ ਦਾ ਸਵਾਲ ਸੀ, ਆਪਾਂ ਕੱਲ੍ਹ ਵੀ ਜ਼ਿਕਰ ਕੀਤਾ ਸੀ, ਔਰ ਇਸ ਇਮਤਿਹਾਨ ਦੇ ਵਿੱਚ ਉਹ ਪਾਸ ਹੋਏ ਨੇ ਔਰ ਚੰਗੇ ਨੰਬਰਾਂ ਨਾਲ ਪਾਸ ਹੋਣਗੇ ਐਸਾ ਲੱਗ ਰਿਹਾ। ਇਸ ਤੋਂ ਬਿਨਾਂ ਆਪਾਂ ਗੱਲ ਕਰਦੇ ਹਾਂ ਜਿਹੜੇ ਭਗਤ, ਮਹਿੰਦਰ ਭਗਤ, ਜਿਨ੍ਹਾਂ ਦੇ ਫਾਦਰ ਚੁੰਨੀ ਲਾਲ ਭਗਤ ਮੰਤਰੀ ਰਹੇ ਨੇ, ਹਾਂ, ਔਰ ਉਸ ਸਮੇਂ ਉਹ BJP ਦੇ ਜਿਹੜੇ ਵਿਧਾਇਕ ਦਲ ਦੇ ਨੇਤਾ ਵੀ ਰਹੇ ਨੇ, ਉਹਨਾਂ ਦੇ ਕੋਲੇ ਲੋਕਲ ਬਾਡੀਜ਼ ਮਿਨਿਸਟਰ ਸੀ, ਹੋਰ ਵੀ ਕਈ ਮਹਿਕਮੇ ਰਹੇ ਉਹਨਾਂ ਕੋਲੇ।
2012 ਚ ਜਿੱਤੇ ਵੀ ਸੀ।
ਉਹਨਾਂ ਤੋਂ ਬਾਅਦ ਹੁਣ ਕੈਬਨਿਟ ਦਾ ਜਿਹੜਾ ਰੈਂਕ ਹੈਗਾ ਕਰੀਬ 12 ਸਾਲ ਬਾਅਦ ਪਰਿਵਾਰ ਚ ਆਏਗਾ। ਤੁਸੀਂ ਇਹ ਦੇਖੋ, ਇਹ ਵਰੁਣ ਜੀ ਬੜੀ ਲੋਕਤੰਤਰ ਦੀ ਖੂਬਸੂਰਤੀ ਹੈ ਕਿ ਕੁਝ ਮਹੀਨੇ ਪਹਿਲਾਂ ਤੱਕ ਸ਼ੀਤਲ ਅੰਗੁਰਾਲ ਦੇ ਦਲ ਬਦਲਣ, ਰਿਜ਼ਾਈਨ ਦੇਣ ਤੋਂ ਪਹਿਲਾਂ ਆਪਾਂ ਪੰਜਾਬ ਦੇ ਹਾਸ਼ੀਏ ਤੇ ਭਗਤ ਫੈਮਿਲੀ ਬਿਲਕੁਲ ਦਰਕਨਾਰ ਸੀ, ਸਾਈਡਲਾਈਨ ਸੀ। ਐਸਾ ਮੰਨਿਆ ਜਾਂਦਾ ਸੀ ਕਿ ਉਹ ਫੈਮਿਲੀ ਉਹਦਾ ਸਿਆਸਤ ਉਹਨਾਂ ਦੀ ਸਾਈਡਲਾਈਨ ਹੋ ਗਈ।
ਸਿਆਸਤ ਚ ਸਾਈਡ।
ਲੇਕਿਨ ਜਿਹੜੀ ਸਥਿਤੀ ਹੁੰਦੀ ਹੈ, ਜਿਹੜੇ ਸਟਾਰ ਨੇ ਕਿਸੇ ਦੇ ਔਰ ਜਿਹੜਾ ਖੂਬਸੂਰਤੀ ਹੈ ਡੈਮੋਕਰੇਟ ਲੋਕਤੰਤਰ ਦੀ, ਉਹ ਸਾਹਮਣੇ ਆਈ ਹੈ ਔਰ ਵੁੱਡ ਵੀ ਹੁਣ ਉਹ ਕੈਬਨਿਟ ਦੇ ਵਿੱਚ ਸਹੁੰ ਚੱਕਣਗੇ ਛੇਤੀ ਹੀ। ਔਰ ਸਾਡੇ ਕੋਲ ਜਿਹੜੀ ਜਾਣਕਾਰੀ ਇਹ ਹੈ ਕਿ ਉਹਨਾਂ ਨੂੰ ਜਿਹੜਾ ਮੀਤ ਹੇਰ ਦਾ ਡਿਪਾਰਟਮੈਂਟ ਦਿੱਤਾ ਜਾ ਸਕਦਾ ਹੈ, ਕਿਉਂਕਿ ਜਲੰਧਰ ਸਪੋਰਟਸ ਦੀ ਹੱਬ ਹੈ ਤੇ ਮਹਿੰਦਰ ਭਗਤ ਪੰਜਾਬ ਦੇ ਛੇਤੀ ਹੀ ਖੇਲ ਮੰਤਰੀ ਹੋਣਗੇ। ਤੁਹਾਨੂੰ ਯਾਦ ਹੋਏਗਾ ਇਸ ਤੋਂ ਪਹਿਲਾਂ ਪ੍ਰਗਟ ਸਿੰਘ ਤੇ ਦਾ ਕਾਂਗਰਸ ਨੇ ਖੇਡਿਆ ਸੀ, ਤੇ ਇਹਦੇ 'ਚ ਸਾਡੇ ਜਿਹੜੇ ਸੂਤਰ ਦੱਸਦੇ ਨੇ ਕਿ ਬਹੁਤ ਸਾਰੀ ਸੰਭਾਵਨਾ ਹੈ ਕਿ ਉਹ ਖੇਲ ਮੰਤਰੀ ਹੋਣ ਪੰਜਾਬ ਦੇ ਅਗਲੇ। ਇਸ ਤੋਂ ਬਿਨਾਂ ਇਹਦੇ ਜਿਹੜੇ ਇਲੈਕਸ਼ਨ ਦੇ ਜਿਹੜੇ ਟ੍ਰੈਂਡ ਨੇ ਹੁਣ ਤੱਕ ਦੇਖਿਆ ਜਾਵੇ ਕਿ ਅਕਾਲੀ ਦਲ ਇਸ ਤਰ੍ਹਾਂ ਲੱਗ ਰਿਹਾ ਹੈ ਕਿ ਅਕਾਲੀ ਦਲ ਨੂੰ ਲੋਕਾਂ ਨੇ ਸਿਰੇ ਤੋਂ ਨਕਾਰ ਦਿੱਤਾ।
ਅਕਾਲੀ ਦਲ ਦੀਆਂ ਜਿਹੜੀਆਂ ਵੋਟਾਂ ਕਈ ਗੇੜਾਂ 'ਚ ਤਾਂ ਸ਼ਾਇਦ ਸੈਂਕੜਿਆਂ ਦੇ ਵਿੱਚ ਵੀ ਨਹੀਂ ਆਏ ਉਹ ਤਿੰਨ ਤੇ ਅਗਰ ਇਹ ਇਸ ਤੋਂ ਵੱਧ ਨਮੋਸ਼ੀ ਵਾਲੀ ਗੱਲ ਹੋਏਗੀ ਨਹੀਂ।
ਪਹਿਲੇ ਦੋ ਰਾਊਂਡ ਤੱਕ 50 ਵੋਟਾਂ ਤੇ ਸੀ।
ਔਰ ਹਜੇ ਵੀ ਔਰ ਇਸ ਰਿਜ਼ਲਟ ਤੋਂ ਬਾਅਦ ਜਿਹੜਾ ਬਾਗੀ ਧੜਾ ਹੈਗਾ ਅਕਾਲੀ ਦਲ ਦਾ, ਪਿਛਲੇ ਕੁਝ ਦਿਨਾਂ 'ਚ ਜਿਨ੍ਹਾਂ ਨੇ ਮੀਟਿੰਗਾਂ ਕੀਤੀਆਂ, ਸ਼੍ਰੀ ਅਕਾਲ ਤਖਤ ਸਾਹਿਬ ਤੇ ਗਏ, ਇੱਕ ਮਾਫੀਨਾਮਾ ਸੌਂਪਿਆ, ਲਗਾਤਾਰ ਲੀਡਰਸ਼ਿਪ ਤਬਦੀਲੀ ਦੀ ਉਹ ਗੱਲ ਕਰ ਰਹੇ ਨੇ, ਉਹਨਾਂ ਨੂੰ ਇੱਕ ਮਜ਼ਬੂਤੀ ਮਿਲੇਗੀ, ਜੋ ਕਹਿ ਰਹੇ ਨੇ ਉਹਨੂੰ ਮਜ਼ਬੂਤੀ ਮਿਲੇਗੀ। ਅਗਰ ਇੱਥੇ ਪਰਫਾਰਮੈਂਸ ਅਕਾਲੀ ਦਲ ਦੀ ਚੰਗੀ ਹੁੰਦੀ ਤੇ ਉਹਦਾ ਫਾਇਦਾ ਨਿਸ਼ਚਿਤ ਰੂਪ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਮਿਲਣਾ ਸੀ। ਲੇਕਿਨ ਆਉਣ ਵਾਲਾ ਜਿਹੜਾ ਸਮਾਂ ਹੈਗਾ, ਉਹ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਲਈ ਹੋਰ ਮੁਸ਼ਕਲ ਭਰਿਆ ਹੋਣ ਵਾਲਾ ਹੈ। ਇਹ ਸੰਕੇਤ ਜਿਹੜੇ ਟ੍ਰੈਂਡ ਜਲੰਧਰ ਵੈਸਟ ਸੀਟ ਦੇ ਦਿਖਾ ਰਹੇ ਨੇ।
ਜੀ, ਪਰ ਵਸ਼ਿਸ਼ਟ ਸਾਹਿਬ, ਕਿਵੇਂ ਦੇਖਦੇ ਹੋ, ਜਿਵੇਂ ਤੁਸੀਂ ਦੱਸਿਆ ਕਿ ਜੇਕਰ ਪਰਫਾਰਮੈਂਸ ਅਕਾਲੀ ਦਲ ਦੀ ਵਧੀਆ ਹੁੰਦੀ ਤਾਂ ਗੱਲ ਹੋਰ ਹੋਣੀ ਸੀ ਜੇ, ਲੇਕਿਨ ਸੇਮ ਇਹੀ ਬਾਗੀ ਧੜੇ ਤੇ ਵੀ ਅਪਲਾਈ ਹੁੰਦਾ ਕੁਐਸਚਨ ਕਿ ਉਹ ਵੀ ਕੁਝ ਜ਼ਿਆਦਾ ਖਾਸ ਨਹੀਂ ਕਰ ਪਾਏ। ਤੁਹਾਨੂੰ ਲੱਗਦਾ ਕਿ ਜਿਹੜਾ ਬਾਗੀ ਧੜਾ ਜਾਂ ਉਹਨਾਂ ਚੋਂ ਕੁਛ ਇੱਕ ਲੋਕ ਬਾਗੀ ਧੜੇ ਨੂੰ ਛੱਡ ਕੇ ਦੁਬਾਰਾ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਹੇਠ ਆ ਸਕਦੇ ਨੇ, ਜਿਸ ਤਰੀਕੇ ਨਾਲ ਅਕਾਲੀ ਦਲ ਨੇ ਕਿਹਾ ਕਿ ਅੰਦਰ ਆ ਕੇ ਜਾਂ ਇੱਥੇ ਬਹਿ ਕੇ ਗੱਲ ਕਰੋ, ਜਾਂ ਫਿਰ ਹੁਣ ਅਕਾਲੀ ਦਲ ਦੀ ਸਥਿਤੀ ਹੋਰ ਜ਼ਿਆਦਾ ਜਿਹੜੀ ਹੈਗੀ ਹੈ ਬਦਲਾਅ ਵੱਲ ਨੂੰ ਵਧੇਗੀ, ਜਾਂ ਜੋ ਅੰਦਰਲੀਆਂ ਆਵਾਜ਼ਾਂ ਉੱਠ ਰਹੀਆਂ ਨੇ ਕਿ ਪ੍ਰਧਾਨਗੀ ਤੋਂ ਅਸਤੀਫਾ ਦੇਣ ਸੁਖਬੀਰ ਸਿੰਘ ਬਾਦਲ?
ਦੇਖੋ, ਮੈਨੂੰ ਇਹ ਲੱਗ ਰਿਹਾ, ਆਪਾਂ ਕੁਝ ਦਿਨ ਪਹਿਲਾਂ ਵੀ ਇਸੇ ਪਲੇਟਫਾਰਮ ਦੇ ਉੱਪਰ ਚਰਚਾ ਕੀਤੀ ਸੀ ਕਿ ਅਕਾਲੀ ਦਲ ਦਾ ਇੱਕ ਰਹਿਣਾ ਹੁਣ ਬੇਹੱਦ ਮੁਸ਼ਕਲ ਹੈ, ਧੜੇਬੰਦੀ ਜਿਸ ਹਿਸਾਬ ਨਾਲ ਹੈ। ਸੁਖਬੀਰ ਸਿੰਘ ਬਾਦਲ ਬਜਿੱਦ ਨੇ, ਉਹ ਅਕਾਲੀ ਦਲ ਦੀ ਪ੍ਰਧਾਨਗੀ ਨਹੀਂ ਛੱਡਣਾ ਚਾਹੁੰਦੇ ਔਰ ਦੂਸਰਾ ਧੜਾ ਵੀ ਹੁਣ ਲਗਭਗ ਖੜਾ ਹੋ ਗਿਆ, ਚਾਹੇ ਉਹ ਥੋੜੇ ਲੋਕ ਨੇ ਚਾਹੇ ਜ਼ਿਆਦਾ ਨੇ, ਕਾਫੀ ਇਸ ਸਮੇਂ ਤਾਂ ਅੰਦਰੋਂ ਬਹੁਤ ਸਾਰੇ ਜਿਹੜੇ ਸਾਡੇ ਸੋਰਸਸ ਕਹਿੰਦੇ ਨੇ ਅਕਾਲੀ ਦਲ ਦੇ ਬਹੁਤ ਸਾਰੇ ਹੋਰ ਨੇਤਾ ਨੇ ਜਿਹੜੇ ਸਰਦਾਰ ਸੁਖਬੀਰ ਸਿੰਘ ਬਾਦਲ ਉਹਨਾਂ ਦੇ ਨਾਲ ਨੇ, ਲੇਕਿਨ ਅੰਦਰੋਂ ਫਿਰ ਵੀ ਔਖੇ ਨੇ ਸੁਣਵਾਈ ਨੂੰ ਕਹਿ ਲਈਏ, ਕਿਉਂਕਿ ਉਹਨਾਂ ਦਾ ਮੰਨਣਾ ਹੈ ਕਿ ਉਹਨਾਂ ਦੇ ਆਲੇ ਦੁਆਲੇ, ਕੱਲ੍ਹ ਵੀ ਮੇਰੀ ਇੱਕ ਬਾਗੀ ਜਿਹੜੇ ਸੀਨੀਅਰ ਉਹਨਾਂ ਦੇ ਨਾਲ ਲੜਾਈ ਹੋਈ ਸੀ, ਉਹਨਾਂ ਦਾ ਕਹਿਣਾ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਬੇਹੱਦ ਵਧੀਆ ਇਨਸਾਨ ਨੇ, ਪਰ ਜਿਹੜੀ ਲੌਬੀ ਨੂੰ ਘੇਰਿਆ ਹੋਇਆ ਨੇ ਉਹਨਾਂ ਨੂੰ ਔਰ ਜਿਹੜੇ ਗਾਈਡ ਕਰਦੇ ਨੇ, ਉਹ ਸਾਰਾ ਉਹ ਇੱਕ ਗਲਤ ਬੰਦਿਆਂ ਦੇ ਚੱਕਰ 'ਚ ਨੇ, ਜਿਸ ਕਰਕੇ ਲਗਾਤਾਰ ਅਕਾਲੀ ਦਲ ਨਿਗਾਰ ਵੱਲ ਜਾ ਰਿਹਾ ਔਰ ਨੁਕਸਾਨ ਹੋ ਰਿਹਾ।
ਤੇ ਤੁਸੀਂ ਕੈਬਨਿਟ ਦੀ ਗੱਲ ਕੀਤੀ, ਰੈਂਕ ਦੀ ਗੱਲ ਕੀਤੀ, ਖਾਸ ਤੌਰ ਤੇ ਤੁਸੀਂ ਸਪੋਰਟਸ ਦੀ ਗੱਲ ਕੀਤੀ ਹੈਗੀ ਆ। ਜਲੰਧਰ ਵੈਸਟ ਏਰੀਆ ਜਦੋਂ ਅਸੀਂ ਲੋਕ ਸਭਾ ਚੋਣ ਦੌਰਾਨ ਗਏ ਸੀ ਤਾਂ ਉਸ ਏਰੀਆ ਦੇ ਵਿੱਚ ਕੁਛ ਇੱਕ ਸਪੋਰਟਸ ਇੰਡਸਟਰੀਲਿਸਟ ਨਾਲ ਗੱਲਬਾਤ ਵੀ ਹੋਈ ਸੀਗੀ। ਤਾਂ ਕਿਤੇ ਨਾ ਕਿਤੇ ਹੁਣ ਲੱਗ ਰਿਹਾ ਹੈਗਾ, ਜਾਂ ਜਿਸ ਤਰੀਕੇ ਨਾਲ ਤੁਸੀਂ ਵੀ ਇਹ ਐਕਸਕਲੂਸਿਵਲੀ ਜਾਣਕਾਰੀ ਦੇ ਰਹੇ ਹੋ ਕਿ Mahinder Bhagat would be a next sports minister of Punjab, ਕਿ ਉਹ ਖੇਲ ਮੰਤਰੀ ਪੰਜਾਬ ਦੇ ਹੋ ਸਕਦੇ ਨੇ, ਤੇ ਤੁਹਾਨੂੰ ਲੱਗਦਾ ਇਸ ਤੋਂ ਇਲਾਵਾ ਹੋਰ ਵੀ ਮੰਤਰੀ ਮੰਡਲ ਦੇ ਵਿੱਚ ਬਦਲਾਅ ਜਾਂ ਪੂਰੀ ਕੈਬਨਿਟ ਜਿਹੜੀ ਹੈਗੀ ਆ ਹੁਣ ਕਰ ਦਿੱਤੀ ਜਾਵੇਗੀ?
ਨਿਸ਼ਚਿਤ ਰੂਪ ਨਾਲ ਇਸ ਜਿਹੜੀ ਕਿਉਂਕਿ ਭਗਵੰਤ ਮਾਨ ਲਗਾਤਾਰ ਜਿੱਤ ਵੱਲ ਨੂੰ ਵੱਧ ਰਹੇ ਨੇ, ਹਰ ਗੇੜ ਦੇ ਵਿੱਚ ਜਿਹੜੀ ਉਹਨਾਂ ਦੇ ਕੈਂਡੀਡੇਟ ਦੀ ਜਿਹੜੀ ਵੋਟ ਹੈਗੀ ਆ ਵੱਧਦੀ ਜਾ ਰਹੀ ਹੈ ਤੇ ਨਿਸ਼ਚਿਤ ਰੂਪ ਨਾਲ ਹੁਣ ਉਹ, ਕਿਉਂਕਿ ਉਹ ਬੇਸ ਜਿਹੜੇ ਬੜੇ ਅਗਰੈਸਿਵ ਸੀਐਮ ਵਜੋਂ ਜਿਹੜਾ ਉਹਨਾਂ ਦਾ ਟੈਨਿਓਰ ਰਿਹਾ, ਹਾਲਾਂਕਿ ਐਮਪੀ ਇਲੈਕਸ਼ਨ ਦੇ ਵਿੱਚ ਜੋ ਉਹਨਾਂ ਨੂੰ ਐਕਸਪੈਕਟੇਸ਼ਨ ਸੀ, ਜੋ ਆਸ਼ਾ ਸੀ, ਆਕਾਸ਼ ਸੀ, ਉਹ ਜਿਹੜੇ ਉਸ ਦੇ ਉੱਪਰ ਜਿਹੜੀ ਪਾਰਟੀ ਖਰੀ ਨਹੀਂ ਉਤਰੀ, ਲੇਕਿਨ ਫਿਰ ਵੀ ਇਹਦੇ ਨਾਲ ਉਹਨਾਂ ਨੂੰ ਕਾਫੀ ਰਾਹਤ ਹੋਈ ਹੋਏਗੀ। ਔਰ ਇਹਦੇ ਨਾਲ ਉਹ ਜੋ ਮੈਨੂੰ ਲੱਗ ਰਿਹਾ ਹੈ, ਜੋ ਸਾਡੇ ਸੋਰਸ ਵੀ ਕਹਿੰਦੇ ਨੇ ਕਿ ਫਰੰਟ ਫੁੱਟ ਤੇ ਆ ਕੇ ਫਿਰ ਤੋਂ ਖੇਡਣ ਲਈ ਤਿਆਰ ਹੋਣਗੇ। ਔਰ ਜਿਹੜਾ ਅਗਲਾ ਉਹਨਾਂ ਦਾ ਜਿਹੜਾ ਨਿਸ਼ਾਨਾ ਹੋਏਗਾ, ਚਾਰ ਜਿਹੜੀਆਂ ਵਿਧਾਨ ਸਭਾ ਦੀਆਂ ਉਪ ਚੁਣਾਵ ਹੈਗੇ, ਜਿਮਨੀ ਚੋਣਾਂ ਨੇ ਆਉਣ ਵਾਲੇ ਸਮੇਂ 'ਚ ਕੁਝ ਮਹੀਨਿਆਂ ਦੇ ਵਿੱਚ, ਉਹਦੀ ਤਿਆਰੀ ਉਹ ਕਰਨਗੇ ਮਜ਼ਬੂਤੀ ਨਾਲ। ਔਰ ਕੁੱਲ ਮਿਲਾ ਕੇ ਇਸ ਇਲੈਕਸ਼ਨ ਤੋਂ ਬਾਅਦ ਇੱਕ ਚੀਜ਼ ਬੜੀ ਕਲੀਅਰ ਹੋ ਗਈ ਕਿ ਆਮ ਆਦਮੀ ਪਾਰਟੀ ਦਾ ਪੰਜਾਬ ਦੇ ਵਿੱਚ ਔਰ ਭਗਵੰਤ ਮਾਨ, ਔਰ ਜੇ ਮੈਂ ਗੱਲ ਕਰਾਂ ਪੂਰੇ ਪੰਜਾਬ ਦੇ ਵਿੱਚ ਇਸ ਸਮੇਂ ਸਾਰੀ ਪੋਲੀਟੀਕਲ ਪਾਰਟੀਆਂ ਦੇ ਵਿੱਚੋਂ ਭਗਵੰਤ ਮਾਨ ਸਿਰਮੌਰ ਨੇ ਔਰ ਉਹਨਾਂ ਦੀ ਜਿਹੜੀ ਮਜ਼ਬੂਤੀ ਪਕੜ ਹੈਗੀ ਆ ਉਹ ਬਰਕਰਾਰ ਹੈਗੀ ਆ। ਔਰ ਉਹਨਾਂ ਨੇ ਜਿਸ ਤਰੀਕੇ ਨਾਲ ਸਾਰੀਆਂ ਚੀਜ਼ਾਂ ਨੂੰ ਆਪਣੇ ਹੱਥ 'ਚ ਲੈ ਕੇ, ਓਨਰਸ਼ਿਪ ਲੈ ਕੇ ਅੱਗੇ ਵਧਾਇਆ, ਟੀਮ ਲੀਡਰ ਬਣੇ, ਉਹ ਜਿਹੜੇ ਨਿਰਵਿਵਾਦ ਰੂਪ ਦੇ ਵਿੱਚ ਇੱਕ ਵੱਡੇ ਨੇਤਾ ਦੇ ਰੂਪ 'ਚ ਫਿਰ ਤੋਂ ਮਤਲਬ ਉੱਭਰੇ ਨੇ ਔਰ ਇਹਦਾ ਫਾਇਦਾ ਵੀ ਹੋਏਗਾ ਉਹਨਾਂ ਨੂੰ ਆਉਣ ਵਾਲੇ ਸਮੇਂ 'ਚ। ਔਰ ਰੀਸ਼ਫਲ ਦੀ ਜਿਹੜੀ ਗੱਲ ਆ ਉਹ ਨਿਸ਼ਚਿਤ ਰੂਪ ਨਾਲ ਹੁਣ ਹੋਵੇਗੀ ਰੀਸ਼ਫਲਿੰਗ। ਐਸਾ ਕੋਈ ਮੈਪ ਜੋ ਸਾਨੂੰ ਲੱਗਦਾ ਹੈ ਕਿ ਸਰਦਾਰ ਭਗਵੰਤ ਸਿੰਘ ਮਾਨ ਦੇ ਮਾਈਂਡ ਦੇ ਵਿੱਚ ਹੋਏਗਾ ਹੀ ਕਿ ਜਿਹੜੇ ਕੁਝ ਜਿਹੜੇ ਮਿਨਿਸਟਰਸ ਨੇ, ਜਿਹੜੇ ਕਿ ਮਤਲਬ ਨਾਨ ਪਰਫਾਰਮਰ ਨੇ, ਉਹਨਾਂ ਨੂੰ ਸਾਈਡ ਤੇ ਕਰਕੇ ਨਵੇਂ ਮੌਕਾ ਦਿੱਤਾ ਜਾਵੇ, ਨਵਿਆਂ ਨੂੰ ਮੌਕਾ ਦਿੱਤਾ ਜਾਵੇ।
ਨਵੇਂ ਕਿਸੇ ਨੂੰ ਮੌਕਾ ਦੇ।
ਦੂਸਰਾ, ਕੁਛ ਜਿਹੜੀਆਂ ਪਿਛਲੀਆਂ ਇਲੈਕਸ਼ਨਸ ਦੇ ਵਿੱਚ ਗਲਤੀਆਂ ਹੋਈਆਂ ਉਹਨਾਂ ਨੂੰ ਨਾ ਦੁਹਰਾਇਆ ਜਾਵੇ, ਉਹਨਾਂ ਨੂੰ ਕਿਵੇਂ ਸੁਧਾਰਿਆ ਜਾਵੇ। ਔਰ ਇਸ ਜਿੱਤ ਤੋਂ ਬਾਅਦ ਵੀ ਜੋ ਸਾਨੂੰ ਲੱਗਦਾ ਹੈ, ਜਿੱਤਣ ਤੋਂ ਬਾਅਦ ਵੀ ਉਹ ਬੈਠਣਗੇ, ਆਤਮ ਮੰਥਨ ਕਰਨਗੇ ਔਰ ਆਉਣ ਵਾਲੀਆਂ ਜਿਹੜੀਆਂ ਜਿਮਨੀ ਚੋਣਾਂ ਨੇ ਚਾਰ ਵਿਧਾਨ ਸਭਾ ਹਲਕੇ ਪੰਜਾਬ ਦੇ ਵਿੱਚ, ਗਿੱਦੜਬਾਹਾ, ਬਰਨਾਲਾ, ਡੇਰਾ ਬਾਬਾ ਨਾਨਕ ਔਰ ਚੱਬੇਵਾਲ, ਉੱਥੇ ਸਟ੍ਰੈਟਜੀ ਬਣਾਉਣਗੇ, ਕਿਉਂਕਿ ਅਗਲਾ ਜਿਹੜਾ ਨਿਸ਼ਾਨਾ ਉਹਨਾਂ ਦਾ ਉਹੀ ਹੋਏਗਾ, ਉਸੇ ਦੇ ਸਿਰ ਤੇ ਉਹ ਅਗਲੇ ਜਿਹੜੇ 2-2.5 ਸਾਲ ਹੈਗੇ ਨੇ ਸਰਕਾਰ ਦੇ, ਲੋਕਾਂ ਦੇ ਵਿੱਚ ਜਾਣਗੇ। ਆਪਾਂ ਤੁਹਾਨੂੰ ਯਾਦ ਹੋਣਾ ਕਿ ਐਮਪੀ ਇਲੈਕਸ਼ਨ ਦੇ ਵਿੱਚ ਜਦੋਂ ਆਪਾਂ ਪੰਜਾਬ ਦੇ ਵੱਖ-ਵੱਖ ਸੀਟਾਂ ਦਾ ਦੌਰਾ ਕੀਤਾ, ਗਏ, ਲੋਕਾਂ ਦੀ ਨਬਜ਼ ਨੂੰ ਪਛਾਣਿਆ, ਬਹੁਤ ਜਗ੍ਹਾ ਬਿਜਲੀ ਦੇ ਬਿੱਲਾਂ ਦਾ ਇੱਕ ਵੱਡਾ ਇਸ਼ੂ ਸੀ। ਤੇ ਇੱਥੇ ਵੀ ਹੋ ਸਕਦਾ ਹੈ ਕਿ ਬਿਜਲੀ ਦਾ ਬਿੱਲ ਵੀ, ਕਿਉਂਕਿ ਉੱਥੇ ਦਲਿਤ ਭਾਈਚਾਰਾ ਵੱਡਾ ਵੋਟ ਬੈਂਕ ਹੈ ਜਲੰਧਰ ਵੈਸਟ ਦੇ ਵਿੱਚ, ਉਹ ਕਿਤੇ ਨਾ ਕਿਤੇ ਫਾਇਦਾ ਮਿਲਦਾ ਦਿਖਿਆ ਹੈਗਾ। ਦੂਸਰਾ, ਆਪਾਂ ਜਦੋਂ ਗਏ ਸੀ ਐਮਪੀ ਇਲੈਕਸ਼ਨ ਦੇ ਦੌਰਾਨ, ਜਲੰਧਰ ਵੈਸਟ ਇੰਡਸਟਰੀਅਲ ਹੱਬ ਹੈ, ਇੰਡਸਟਰੀ ਹੈ, ਉੱਥੇ ਜਿਹੜੀਆਂ ਡਿਵੈਲਪਮੈਂਟ ਨਹੀਂ ਹੋਈ। ਜੇ ਆਪਾਂ ਪਿੱਛੇ ਜੇ ਸੀਵਰੇਜ ਦਾ ਕੁਛ ਇਸ਼ੂ ਦੇ ਉੱਠੇ ਮਾਮਲਾ ਉਠਾ, ਪਾਣੀ ਦੀ ਬੜੀ ਦਿੱਕਤ ਹੋਈ, ਯਾਨੀ ਹਜੇ ਵੀ ਉੱਥੇ ਬੇਸਿਕ ਮਿਨੀਮਮ, ਜਲੰਧਰ ਸ਼ਹਿਰ ਦੀ ਸੀਟ ਹੈ, ਜਲੰਧਰ ਦੁਆਬੇ ਦਾ ਦਿਲ ਹੈਗਾ, ਜਲੰਧਰ ਮਤਲਬ ਦੁਆਬਾ, ਔਰ ਉੱਥੋਂ ਦੀ ਜਿਹੜੀ ਸਿਟੀ ਹੈਗੀ ਆ ਮੇਨ ਜਲੰਧਰ ਦੇ ਵਿੱਚ ਅਗਰ ਆਪਾਂ ਗੱਲ ਕਰੀਏ, ਪੀਣ ਵਾਲਾ ਪਾਣੀ ਲੋਕਾਂ ਨੂੰ ਉਪਲਬਧ ਨਹੀਂ, ਤਾਂ ਕੀ ਇਸ ਡਿਵੈਲਪਮੈਂਟ ਦੀ ਗੱਲ ਕਰਾਂਗੇ?
ਪਾਣੀ ਦਾ ਬੜੀ ਪ੍ਰੋਬਲਮ ਦੀ।
ਤੇ ਭਗਵੰਤ ਮਾਨ ਸਾਹਿਬ ਨੇ, ਉਹਨਾਂ ਦੇ ਜਿਹੜੇ ਮਿਨਿਸਟਰਸ ਨੇ ਕੈਬਨਿਟ ਦੇ, ਉਹਨਾਂ ਨੇ ਲੋਕਾਂ ਦੇ ਨਾਲ ਜਾ ਕੇ ਜੋ ਦੇਖਿਆ ਔਰ ਉਹਨਾਂ ਨੂੰ ਨਿਸ਼ਚਿਤ ਰੂਪ ਨਾਲ ਉਹਦਾ ਫਾਇਦਾ ਵੀ ਹੋਏਗਾ ਜਲੰਧਰ ਵੈਸਟ ਦੇ ਲੋਕਾਂ ਨੂੰ। ਔਰ ਇਸੇ ਲਈ ਇਹ ਜਿਹੜਾ ਪੋਲਿੰਗ ਪਰਸੈਂਟੇਜ ਹੈ ਇੱਕਦਮ ਚੇਂਜ ਹੋਇਆ। ਆਪਾਂ ਕੁਝ ਮਹੀਨੇ ਪਹਿਲਾਂ 1500 1550 ਵੋਟ ਨਾਲ ਪਿੱਛੇ ਔਰ ਅੱਜ ਕੀ ਹੈਗਾ ਮਾਰਜਨ ਇਸ ਟਾਈਮ ਜੇ ਆਪਾਂ ਦੇਖੀਏ?
ਹੁਣ ਸੱਤਵੇਂ ਇੰਟਰਵਿਊ ਦੇ ਦੌਰਾਨ ਹੁਣ ਤੱਕ ਸੱਤਵੇਂ ਗੇੜ ਦੇ ਵਿੱਚ 30,999 ਵੋਟਾਂ ਜਿਹੜੀਆਂ ਹੈਗੀਆਂ ਨੇ ਉਹ ਮਹਿੰਦਰ ਭਗਤ ਹੋਣਾਂ ਨੂੰ ਮਿਲ ਗਈਆਂ ਤੇ
ਮਿਲ ਚੁੱਕੀਆਂ। ਕਰੀਬ 31,000 ਵੋਟਾਂ ਮਹਿੰਦਰ ਭਗਤ ਲੈ ਕੇ ਲੀਡ ਕਰ ਰਹੇ ਨੇ। ਸੁਰਿੰਦਰ ਕੌਰ ਕਾਂਗਰਸ ਦੇ ਦੂਜੇ ਨੰਬਰ ਤੇ ਔਰ ਮਾਰਜਨ ਦੇਖੋ 10,221 ਵੋਟਾਂ ਸਿਰਫ ਮਿਲੀਆਂ ਨੇ। ਕਰੀਬ 21,000, ਜੇ ਆਪਾਂ 20,500, 20,500-600 ਵੋਟਾਂ ਦਾ ਮਾਰਜਨ ਹੈਗਾ। ਸ਼ੀਤਲ ਅੰਗੁਰਾਲ ਜਿਹੜੇ ਬੀਜੇਪੀ ਦੇ ਸਿਰਫ 8860 ਵੋਟਾਂ ਲੈ ਕੇ ਤੀਜੇ ਨੰਬਰ ਤੇ ਨੇ। ਔਰ ਜਿਹੜੇ ਦੇਖੋ ਇਹਦੇ ਨਾਲ ਬੜੀ ਕਲੀਅਰ ਹੈ ਕਿ ਲੋਕਾਂ ਨੇ ਦਲ ਬਦਲੂ ਜਿਹੜਾ ਬੇਲੋੜਾ ਅਗਰੈਸ਼ਨ ਹੈਗਾ।
ਇਹ ਚੀਜ਼ ਨੂੰ ਮੈਂ ਇਹੀ ਸਵਾਲ ਕਰਨ ਵਾਲਾ ਸੀ ਕਿ ਸ਼ੀਤਲ ਅੰਗੁਰਾਲ ਵੀ ਆਮ ਆਦਮੀ ਪਾਰਟੀ ਤੋਂ ਪਹਿਲੀ ਵਾਰੀ ਐਮਐਲਏ ਬਣੇ, ਬਾਅਦ 'ਚ ਛੱਡ ਕੇ ਭਾਜਪਾ 'ਚ ਗਏ। ਸੁਸ਼ੀਲ ਰਿੰਕੂ ਨੂੰ ਐਮਪੀ ਬਣਾਇਆ ਆਮ ਆਦਮੀ ਪਾਰਟੀ ਨੇ, ਉਹ ਵੀ ਛੱਡ ਕੇ ਭਾਜਪਾ 'ਚ ਗਏ। ਯਾਨੀ ਕਿ ਦੋ ਵੱਡੇ ਚਿਹਰੇ ਜਲੰਧਰ ਵੈਸਟ ਤੋਂ ਭਾਜਪਾ ਦੇ ਵਿੱਚ ਗਏ। ਲੋਕ ਸਭਾ ਦੇ ਵਿੱਚ ਵੈਸਟ ਸੀਟ ਤੇ ਚੰਨੀ ਨੂੰ ਟੱਕਰ ਦੇਣ ਵਾਲੀ ਭਾਜਪਾ ਹੀ ਸੀ, ਲੇਕਿਨ ਹੁਣ ਸਥਿਤੀ ਕਾਂਗਰਸ ਦੀ ਤੇ ਭਾਜਪਾ ਦੀ ਦੋਨਾਂ ਦੀ ਜਿਹੜੀ ਹੈਗੀ ਹੈ ਕਾਫੀ ਹੋਰ ਤਰੀਕੇ ਨਾਲ ਦੇਖਣ ਨੂੰ ਮਿਲ ਰਹੀ ਹੈ। ਯਾਨੀ ਕਿ ਚਾਹੇ ਬਾਈਪੋਲ ਹੋਵੇ, ਵਿਧਾਨ ਸਭਾ ਇਲੈਕਸ਼ਨ ਹੋਵੇ ਜਾਂ ਲੋਕ ਸਭਾ ਇਲੈਕਸ਼ਨ ਹੋਵੇ, ਹਰ ਇਲੈਕਸ਼ਨ 'ਚ ਸਮੀਕਰਨ ਵੱਖਰੇ ਵੱਖਰੇ ਹੁੰਦੇ ਨੇ।
ਜੀ ਬਿਲਕੁਲ ਇਹ ਕਲੀਅਰ ਹੈ। ਕੱਲ੍ਹ ਵੀ ਆਪਾਂ ਜ਼ਿਕਰ ਕੀਤਾ ਸੀ ਕਿ ਹਮੇਸ਼ਾ ਉਹ ਜਿਹੜੇ ਜਿਮਨੀ ਚੋਣ ਆ ਉਹਦੇ ਵਿੱਚ ਸੱਤਾਧਾਰੀ ਪਾਰਟੀ ਨੂੰ ਫਾਇਦਾ ਹੁੰਦਾ ਹੈ, ਔਰ ਕਿਉਂਕਿ ਕਰੀਬ 2.5 ਸਾਲ ਜਾਂ ਉਸ ਤੋਂ ਵੱਧ ਦਾ ਸਮਾਂ ਹਜੇ ਪਿਆ ਸਰਕਾਰ ਦਾ, ਤੇ ਜਿਹੜੇ ਲੋਕ ਬਹੁਤ ਸਿਆਣੇ ਨੇ, ਇਹ ਜਿਹੜੇ ਲੋਕ ਨੇ ਜਲੰਧਰ ਵੈਸਟ ਦੇ, ਉਹਨਾਂ ਨੇ ਡਿਵੈਲਪਮੈਂਟ ਦੇ ਲਈ, ਭਵਿੱਖ ਦੇ ਲਈ ਵੋਟ ਪਾਈ ਹੈ ਔਰ ਇਹਦੇ ਨਾਲ ਪੰਜਾਬ ਦੇ ਸੀਐਮ ਦੀ ਸਥਿਤੀ ਕਾਫੀ ਮਜ਼ਬੂਤ ਆਪਾਂ ਮੰਨਾਂਗੇ। ਬੇਸ਼ੱਕ ਦੇਖੋ ਸਰਕਾਰ ਦੇ ਉੱਪਰ ਇਸ ਹਾਰ ਜਿੱਤ ਦਾ ਕੋਈ ਬਹੁਤਾ ਫਰਕ ਨਹੀਂ ਪੈਣਾ, ਲੇਕਿਨ ਸਾਈਕੋਲੋਜੀਕਲੀ ਜੇ ਆਪਾਂ ਗੱਲ ਕਰੀਏ ਇੱਕ ਬਹੁਤ ਬੜਾ ਐਜ ਆਮ ਆਦਮੀ ਪਾਰਟੀ ਨੂੰ ਮਿਲੇਗੀ। ਲੋਕਾਂ ਦੇ ਵਿੱਚ ਜਾਣਗੇ ਅਗਰੈਸਿਵਲੀ, ਜਿਸ ਤਰ੍ਹਾਂ ਉਹ ਪਹਿਲਾਂ ਕੈਂਪੇਨ ਕਰਦੇ ਸੀ, ਜਿੱਦਾਂ ਆਪਣੇ ਮੁੱਦੇ ਰੱਖਦੇ ਸੀ, ਜਿਸ ਤਰ੍ਹਾਂ ਉਹਨਾਂ ਨੇ ਭ੍ਰਿਸ਼ਟਾਚਾਰ ਰਹਿਤ ਪ੍ਰਸ਼ਾਸਨ ਦੇਣ ਦੇ ਦਾਅਵੇ ਕੀਤੇ ਸੀ, ਵਾਅਦੇ ਕੀਤੇ ਸੀ ਲੋਕਾਂ ਨੂੰ, ਬਹੁਤ ਸਾਰੀਆਂ ਬੜੇ ਜਿਹੜੇ ਮਗਰਮੱਛ ਬੜੀਆਂ ਮੱਛੀਆਂ ਉਹ ਅੰਦਰ ਵੀ ਕੀਤੀਆਂ ਉਹਨਾਂ ਨੇ। ਲਗਾਤਾਰ ਜਿਹੜੀ ਵਿਜੀਲੈਂਸ ਨੇ ਕਾਰਵਾਈ ਕੀਤੀ ਤੇ ਫਿਰ ਤੋਂ ਮੈਨੂੰ ਲੱਗਦਾ ਕਿ ਪੰਜਾਬ ਦੇ ਵਿੱਚ ਉਹ ਅਗਰੈਸਿਵ ਜਿਹੜੀ ਇੱਕ ਪੋਲਿਟਿਕਸ ਹੈਗੀ ਆ ਉਹ ਦੇਖਣ ਨੂੰ ਮਿਲੇਗੀ।
ਜੀ, ਬਹੁਤ ਬਹੁਤ ਸ਼ੁਕਰੀਆ।
ਧੰਨਵਾਦ।
ਤਾਂ ਇਹ ਸਨ ਸਾਡੇ ਨਾਲ jagbani ਦੇ ਰੈਜ਼ੀਡੈਂਟ ਐਡੀਟਰ ਰਣਦੀਪ ਵਸ਼ਿਸ਼ਟ ਜੀ। ਸਾਫ਼ ਤੌਰ ਤੇ ਇੱਕ ਵੱਡੀ ਅਪਡੇਟ ਦਿੰਦੇ ਨਜ਼ਰ ਆ ਰਹੇ ਨੇ ਕਿ ਮਹਿੰਦਰ ਭਗਤ ਜਿੱਤਣ ਤੋਂ ਬਾਅਦ ਜੇਕਰ ਮੰਤਰੀ ਮੰਡਲ ਦੇ ਵਿੱਚ ਜਾਂਦੇ ਹਨ ਤਾਂ ਮੰਤਰੀ ਮੰਡਲ ਦੇ ਵਿੱਚ ਉਹਨਾਂ ਨੂੰ ਖੇਡ ਵਿਭਾਗ ਜਿਹੜਾ ਹੈਗਾ ਉਹ ਦਿੱਤਾ ਜਾ ਸਕਦਾ, ਕਿਉਂਕਿ ਜਲੰਧਰ ਜਿਹੜੀ ਹੈਗੀ ਹੈ ਸਪੋਰਟਸ ਇੰਡਸਟਰੀ ਹੈਗੀ ਆ, ਤਾਂ ਕਿਤੇ ਨਾ ਕਿਤੇ ਸਪੋਰਟਸ ਇੰਡਸਟਰੀ ਦੇ ਇਸ਼ੂਜ਼ ਨੂੰ ਐਡਰੈਸ ਕਰਨ ਦੇ ਲਈ ਉੱਥੋਂ ਦੀ ਹੀ ਖੇਡ ਮੰਤਰੀ ਜਿਹੜਾ ਹੈਗਾ, ਯਾਨੀ ਕਿ ਮੀਤ ਹੇਅਰ ਸਪੋਰਟਸ ਮਿਨਿਸਟਰ ਸੀਗੇ, ਉਹਨਾਂ ਦੇ ਐਮਪੀ ਬਣਨ ਤੋਂ ਬਾਅਦ ਜਿਹੜਾ ਇਹ ਮੰਤਰੀ ਮੰਡਲ ਦਾ ਪਦ ਖਾਲੀ ਹੈਗਾ ਤਾਂ ਕਿਤੇ ਨਾ ਕਿਤੇ ਇਹ ਮਿਨਿਸਟਰੀ ਜਿਹੜੀ ਹੈਗੀ ਉਹ ਮਹਿੰਦਰ ਭਗਤ ਨੂੰ ਦਿੱਤੀ ਜਾ ਸਕਦੀ ਹੈ। ਤਾਂ jagbani ਦੇ ਉੱਪਰ ਐਕਸਕਲੂਸਿਵਲੀ ਜਾਣਕਾਰੀ ਜਿਹੜੀ ਹੈਗੀ ਆ ਉਹ ਆਪਣੇ ਸਰੋਤਿਆਂ ਨੂੰ ਸਾਂਝੀ ਕੀਤੀ ਜਾ ਰਹੀ ਹੈ ਕਿ ਮਾਨ ਸਰਕਾਰ ਦੀ ਮੰਤਰੀ ਮੰਡਲ ਦੇ ਵਿੱਚ ਜੇਕਰ ਮਹਿੰਦਰ ਭਗਤ ਆਉਂਦੇ ਹਨ ਤਾਂ ਉਹਨਾਂ ਨੂੰ ਸਪੋਰਟਸ ਵਿਭਾਗ ਜਿਹੜਾ ਹੈਗਾ ਉਹ ਦਿੱਤਾ ਜਾ ਸਕਦਾ ਹੈ। ਨਿਊਜ਼ ਸਟੂਡੀਓ ਤੋਂ ਵੀਡੀਓ ਜਰਨਲਿਸਟ ਅਨਿਲ ਦੇ ਨਾਲ jagbani ਲਈ ਵਰੁਣ ਭੱਟ।